ਮੇਰਾ ਨਾਮ ਰਾਜਪਾਲ ਐਮਸੀ ਹੈ ਜੀ। ਵਾਰਡ ਨੰਬਰ ਸੋਲਾਂ ਚੋਂ ਮੌਜੂਦਾ ਐਮਸੀ ਹਾਂ ਮੈਂ। ਚੌਥੀ ਵਾਰੀ ਉੱਥੋਂ ਮੈਂ ਐਮਸੀ ਬਣਿਆ ਜੀ। ਮੇਰੇ ਉੱਥੇ ਛੱਜਾਂ ਵਾਲੇ ਰਹਿੰਦੇ ਚਾਰ ਪੰਜ ਘਰ, ਉਹ ਸ਼ਰੇਆਮ ਨਸ਼ਾ ਵੇਚਦੇ ਆ। ਕੋਈ ਪੁਲਿਸ ਉਹਨੂੰ ਰੋਕਦੇ ਨਹੀਂ, ਜੇ ਕੋਈ ਰੋਕਣ ਆਉਂਦੀ ਤਾਂ ਆਪਦੇ ਪੈਸੇ ਪੁੱਤ ਲੈ ਕੇ ਤੇ ਚਲੀ ਜਾਂਦੀ ਹੈ। ਮੇਰਾ ਉੱਥੇ ਡਿਪੂ ਵੀ ਹੈ, ਮੇਰਾ ਆਫਿਸ ਵੀ ਹੈ, ਮੇਰਾ ਦਫ਼ਤਰ ਵੀ ਉੱਥੇ ਹੀ ਹੈ। ਜਿੰਨੇ ਵੀ ਕੋਈ ਵਾਰਡ ਵਾਲੇ ਨੇ ਸਾਈਨ ਕਰਾਉਣਾ ਜਾਂ ਕੋਈ ਕੰਮ ਧੰਦਾ ਆਉਣਾ, ਮੇਰੇ ਕੋਲ ਉੱਥੇ ਦਫ਼ਤਰ 'ਚ ਆਉਂਦੇ। ਦਫ਼ਤਰ ਬਣਾਇਆ ਮੈਂ ਉੱਥੇ। ਮੇਰੇ ਦਫ਼ਤਰ ਦੇ ਨਾਲ ਹੀ ਇੱਕ ਅੱਧਾ ਕੁ ਪਲਾਟ ਖਾਲੀ ਪਿਆ ਹੈ। ਤੇ ਪਹਿਲਾਂ ਆਪਦੇ ਘਰੇ ਵੇਚਦੇ ਆ ਤੇ ਨਸ਼ਾ, ਮੈਨੂੰ ਕੋਈ ਇਤਰਾਜ਼ ਨਹੀਂ, ਵੇਚੀ ਜਾਣ ਆਪਣਾ, ਕੋਈ ਪੁਲਿਸ ਜਾਣੇ ਤੇ ਨਸ਼ੇ ਸ- ਤਸਕਰ ਜਾਣ। ਉਹਨਾਂ ਨੇ ਇੱਕ ਬੁੜਾ ਜਿਹਾ ਰੱਖਿਆ ਹੈ ਬਿੱਲੋ ਨੇ। ਉਹ ਬੁੜਾ ਮੇਰੇ ਡੀਪੂ ਦੇ ਕੋਲੇ ਆ ਕੇ ਤੇ ਨਸ਼ੇ ਦੀਆਂ ਪੁੜੀਆਂ ਜਾਂ ਕੋਈ ਕੈਪਸੂਲ ਹੈ, ਉਹ ਉੱਥੇ ਆ ਕੇ ਵੇਚਦਾ ਹੈ। ਉੱਥੇ ਮੋਟਰਸਾਈਕਲ ਖੜ੍ਹ ਜਾਂਦੇ, ਉੱਥੇ ਟੈਂਪੂ ਖੜ੍ਹ ਕੇ, ਉੱਥੇ ਘਰੋਂ ਲਿਆ ਲਿਆ ਕੇ ਦਿੰਦਾ ਹੈ। ਪ੍ਰਧਾਨ ਜੀ ਨੇ ਵੀ ਫੋਨ ਕੀਤਾ, ਮੈਂ ਵੀ ਫੋਨ ਕੀਤਾ, ਅਹ ਉਹਨੇ ਐਮਸੀ ਨੇ ਵੀ, ਪੂਰਨ ਨੇ ਵੀ ਤਿੰਨ ਵਾਰ ਚਾਰ ਵਾਰੀ ਫੋਨ ਕਰਤੇ, ਕੋਈ ਪਰਚੇ ਨਹੀਂ ਦਰਜ ਕਰਦੇ।
ਰਾਜਪਾਲ ਐਮਸੀ ਸਾਹਿਬ ਦੇ ਜੋ ਪਹਿਲਾਂ ਲੜਾਈ ਝਗੜਾ ਸੱਟਾ ਲੱਗਿਆ ਸੀ, ਉਹਨਾਂ ਦੀ ਇੱਕ ਸਟੇਟਮੈਂਟ ਹਾਸਲ ਕੀਤੀ ਪ੍ਰਭਜੋਤ ਸਿੰਘ ਥਾਣੇਦਾਰ ਨੇ ਜੀ। ਉਹਨਾਂ ਦੀ ਬਕਾਇਦਾ ਰਪਟ ਪਾਈ ਹੋਈ ਹੈ ਤੇ ਉਸ ਦੀਆਂ ਜਿਹੜੇ ਹੈਗੀਆਂ ਸੱਟਾਂ ਦੀ ਹੈਗੀ ਡਾਕਟਰ ਸਾਹਿਬ ਤੋਂ ਓਪੀਨੀਅਨ ਲੈਣ ਲਈ ਭੇਜਿਆ ਹੋਇਆ ਹੈ।
ਰਾਜਪਾਲ ਦੀ x ray report doctor Stephen ਵੱਲੋਂ ਬਣਾਈ ਗਈ ਹੈ ਤੇ ਉਹ ਪਹਿਲਾਂ ਹੀ ਭੇਜੀ ਜਾ ਚੁੱਕੀ ਹੈ। ਇਹ ਬਿਲਕੁਲ ਗਲਤ ਹੈ ਕਿ ਉਹਦੀ ਐਕਸਰੇ ਰਿਪੋਰਟ ਨਹੀਂ ਭੇਜੀ।
ਉਹ ਤਾਂ ਮੇਰੇ ਕੋਲ ਬਿਆਨ ਲੈ ਗਿਆ ਜੀ, ਕਹਿੰਦਾ ਕਰਦੇ ਹਾਂ ਕਾਰਵਾਈ, ਬਸ ਕਾਰਵਾਈ ਨਹੀਂ ਕੀਤੀ। ਉਹ ਮੈਨੂੰ ਕਹਿੰਦਾ ਵੀ ਤੂੰ ਤੇਰੇ ਕੋਲ ਕੀ ਪਾਵਰ ਹੈ ਵੀ ਤੂੰ ਨਸ਼ੇ ਰੋਕਣ ਵਾਲਾ ਰੋਕੇ? ਮੈਂ ਕਿਹਾ ਮੈਂ ਰੋਕਿਆ ਨਹੀਂ, ਵੇਚੀ ਜਾਂਦੇ ਆ। ਮੈਂ ਤਾਂ ਇਹ ਸੋਚ ਕੇ ਉਹਨਾਂ ਨੇ ਮੇਰੇ ਬਾਹਰ ਅੱਗੇ ਨਹੀਂ ਵੇਚਣਾ ਆ ਕੇ। ਮੇਰੀ ਦੁਕਾਨ ਹੈ, ਮੇਰਾ ਦਫ਼ਤਰ ਹੈ, ਮੈਂ ਉੱਥੇ ਬਦਨਾਮ ਹੋਊਂਗਾ ਵੀ ਹੋ ਸਕਦਾ ਪ੍ਰਧਾਨ ਹੀ ਅਹ, ਨਸ਼ਾ ਵਿਕਾਈ ਜਾਂਦਾ। ਕਹਿੰਦਾ ਨਹੀਂ, ਨਸ਼ਾ ਤਾਂ ਫਿਰ ਸਾਰੇ ਵੇਚੀ ਜਾਂਦੇ ਆ, ਨਸ਼ਾ ਬਹੁਤ ਜਾਂਦੇ ਵੇਚੀ ਜਾਂਦੇ। ਤੇ ਥਾਣੇਦਾਰ ਕਹਿੰਦਾ ਵੀ ਤੇਰੇ ਕੋਲ ਕੀ ਪਾਵਰ ਹੈ?
ਹਾਂਜੀ ਪ੍ਰਧਾਨ ਜੀ, ਕੀ ਮਾਮਲਾ ਹੈ ਸਾਰਾ?
ਮੇਰਾ ਨਾਮ ਰਾਜਪਾਲ ਐਮਸੀ ਹੈ ਜੀ। ਵਾਰਡ ਨੰਬਰ ਸੋਲਾਂ ਚੋਂ ਮੌਜੂਦਾ ਐਮਸੀ ਹਾਂ ਮੈਂ। ਚੌਥੀ ਵਾਰੀ ਉੱਥੋਂ ਮੈਂ ਐਮਸੀ ਬਣਿਆ ਜੀ। ਮੇਰੇ ਉੱਥੇ ਛੱਜਾਂ ਵਾਲੇ ਰਹਿੰਦੇ ਚਾਰ ਪੰਜ ਘਰ, ਉਹ ਸ਼ਰੇਆਮ ਨਸ਼ਾ ਵੇਚਦੇ ਆ। ਕੋਈ ਪੁਲਿਸ ਉਹਨੂੰ ਰੋਕਦੇ ਨਹੀਂ, ਜੇ ਕੋਈ ਰੋਕਣ ਆਉਂਦੀ ਤਾਂ ਆਪਦੇ ਪੈਸੇ ਪੁੱਤ ਲੈ ਕੇ ਤੇ ਚਲੀ ਜਾਂਦੀ ਹੈ। ਮੇਰਾ ਉੱਥੇ ਡਿਪੂ ਵੀ ਹੈ, ਮੇਰਾ ਆਫਿਸ ਵੀ ਹੈ, ਮੇਰਾ ਦਫ਼ਤਰ ਵੀ ਉੱਥੇ ਹੀ ਹੈ। ਜਿੰਨੇ ਵੀ ਕੋਈ ਵਾਰਡ ਵਾਲੇ ਨੇ ਸਾਈਨ ਕਰਾਉਣਾ ਜਾਂ ਕੋਈ ਕੰਮ ਧੰਦਾ ਆਉਣਾ, ਮੇਰੇ ਕੋਲ ਉੱਥੇ ਦਫ਼ਤਰ 'ਚ ਆਉਂਦੇ। ਦਫ਼ਤਰ ਬਣਾਇਆ ਮੈਂ ਉੱਥੇ। ਮੇਰੇ ਦਫ਼ਤਰ ਦੇ ਨਾਲ ਹੀ ਇੱਕ ਅੱਧਾ ਕੁ ਪਲਾਟ ਖਾਲੀ ਪਿਆ ਹੈ। ਤੇ ਪਹਿਲਾਂ ਆਪਦੇ ਘਰੇ ਵੇਚਦੇ ਆ ਤੇ ਨਸ਼ਾ, ਮੈਨੂੰ ਕੋਈ ਇਤਰਾਜ਼ ਨਹੀਂ, ਵੇਚੀ ਜਾਣ ਆਪਣਾ, ਕੋਈ ਪੁਲਿਸ ਜਾਣੇ ਤੇ ਨਸ਼ੇ ਸ- ਤਸਕਰ ਜਾਣ। ਉਹਨਾਂ ਨੇ ਇੱਕ ਬੁੜਾ ਜਿਹਾ ਰੱਖਿਆ ਹੈ ਬਿੱਲੋ ਨੇ।
ਉਹ ਬੁੜਾ ਮੇਰੇ ਡੀਪੂ ਦੇ ਕੋਲੇ ਆ ਕੇ ਤੇ ਨਸ਼ੇ ਦੀਆਂ ਪੁੜੀਆਂ ਜਾਂ ਕੋਈ ਕੈਪਸੂਲ ਹੈ, ਉਹ ਉੱਥੇ ਆ ਕੇ ਵੇਚਦਾ ਹੈ। ਉੱਥੇ ਮੋਟਰਸਾਈਕਲ ਖੜ੍ਹ ਜਾਂਦੇ, ਉੱਥੇ ਟੈਂਪੂ ਖੜ੍ਹ ਕੇ, ਉੱਥੇ ਘਰੋਂ ਲਿਆ ਲਿਆ ਕੇ ਦਿੰਦਾ ਹੈ। ਉਸ ਬੰਦੇ ਨੂੰ ਮੈਂ ਰੋਕਿਆ ਵੀ ਮੈਂ ਕਿਹਾ ਵੀ ਇਹ ਇੱਥੇ ਮੇਰਾ ਦਫ਼ਤਰ ਹੈ, ਮੈਨੂੰ ਇਤਰਾਜ਼ ਹੈ ਵੀ ਤੁਸੀਂ ਇੱਥੇ ਨਸ਼ਾ ਨਹੀਂ ਵੇਚਣਾ, ਆਪਦੇ ਘਰੇ ਵੇਚੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਚਲੋ ਉਹਦੇ ਚਲਾ ਗਿਆ ਉਹ। ਫੇਰ ਇੱਕ ਵਾਰੀ ਆਇਆ, ਮੈਂ ਫੇਰ ਰੋਕਿਆ। ਸਤਾਈ ਤਰੀਕ ਨੂੰ ਕਰੀਬ ਚਾਰ ਕੁ ਵਜੇ ਮੈਂ ਜਦੋਂ ਆਪਦੇ ਦਫ਼ਤਰ 'ਚ ਗਿਆ ਤੇ ਉਹ ਫੇਰ ਉੱਥੇ ਹੀ ਬੈਠਾ। ਉਹਨੂੰ ਮੈਂ ਰੋਕਿਆ ਵੀ ਬਾਬਾ, ਤੈਨੂੰ ਮੈਂ ਕਿੰਨੀ ਵਾਰੀ ਰੋਕਿਆ ਵੀ ਮੇਰੇ ਡੀਪੂ ਦੇ ਕੋਲੇ ਆ ਕੇ ਨਸ਼ਾ ਨਾ ਵੇਚ। ਪਰ ਇਸ ਗੱਲ ਤੇ ਜਿਹੜਾ ਹੈਗਾ ਬੁੜਾ ਵੀ ਗਰਮ ਹੋ ਗਿਆ, ਤੂੰ ਕੌਣ ਆ ਮੈਨੂੰ ਰੋਕਣ ਵਾਲਾ, ਅਸੀਂ ਤਾਂ ਐਵੇਂ ਵੇਚਾਂਗੇ ਜਦੋਂ ਸਾਨੂੰ ਪੁਲਿਸ ਨਹੀਂ ਰੋਕ ਸਕਦੀ, ਤੂੰ ਕੌਣ ਆ ਰੋਕਣ ਵਾਲਾ। ਉਧਰੋਂ ਫਿਰ ਬਿੱਲੋ ਆ ਗਈ, ਬਿੱਲੋ ਵੀ ਗਾਲਾਂ ਕੱਢਦੀ ਆਈ, ਤੂੰ ਸਾਡੇ ਤੇ ਲੱਗਦਾ, ਤੂੰ ਫਲਾਣਾ ਹੈ ਢਿਗੜਾ। ਫਿਰ ਉਹਦੀ ਕੁੜੀ ਆ ਗਈ, ਫਿਰ ਉਹਦਾ ਜਵਾਈ ਆ ਗਿਆ। ਇਹਨਾਂ ਰੱਜ ਕੇ ਗਾਲੀਆਂ ਕੱਢੀਆਂ ਮੈਨੂੰ, ਗਾਲਾਂ ਮੈਂ ਵੀ ਮੈਨੂੰ ਵੀ ਕੱਢਣੀਆਂ ਪੁੱਠੀ। ਫਿਰ ਉੱਥੋਂ ਨਾਲ ਹੀ ਦੋ ਚਾਰ ਬੰਦੇ ਆਏ ਤੇ ਉਹਨਾਂ ਨੂੰ ਹਟਾਤਾ ਤੇ ਉਹਨਾਂ ਦੇ ਘਰੇ ਲੈ ਗਏ। ਚਲੋ ਜਿਹੜਾ ਕੋਈ ਰਫਾ ਦਫਾ ਹੋ ਗਿਆ, ਕੋਈ ਗੱਲਬਾਤ ਨਹੀਂ। ਉਦੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਰਾਤ ਨੂੰ ਅੱਠ ਵਜੇ, ਸਵਾ ਅੱਠ ਵਜੇ ਅਸੀਂ ਬਾਹਰ ਭੇੜ ਕੇ ਅੰਦਰ ਮੈਂ ਦਫ਼ਤਰ ਦੇ ਵਿੱਚ ਬੈਠੇ ਤਿੰਨ ਜਣੇ, ਮੇਰਾ ਭਤੀਜਾ ਸੀਗਾ ਇੱਕ ਅਜੇ, ਇੱਕ ਪੂਰਨ ਐਮ ਸੀ ਸੀ ਤੇ ਮੈਂ ਸੀ। ਇਹਨਾਂ ਨੇ ਬਾਹਰ ਦੇ ਮੇਰੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਦਫ਼ਤਰ ਦੇ। ਜਦੋਂ ਇੱਟ ਮਾਰੀ ਤੇ ਮੈਂ ਬੂਹਾ ਖੋਲ੍ਹਿਆ ਵੀ ਕੌਣ ਹੈ, ਦੱਸੋ ਕੌਣ ਹੈ। ਇਹਨਾਂ ਨੇ ਫਿਰ ਇੱਕ ਹੋਰ ਇੱਟ ਮਾਰੀ ਚਲਾ ਕੇ ਮੇਰੇ, ਜਿਹੜੀ ਮੇਰੇ ਮੂੰਹ ਤੇ ਵੱਜਣੀ, ਮੈਂ ਇਹਦਾ ਹੱਥ ਕੀਤਾ ਤੇ ਹੱਥ ਤੇ ਵੱਜ ਗਈ ਇੱਥੇ। ਉਹ ਇੱਟ ਨਾਲ ਮੇਰਾ ਜਿਹੜਾ ਹੱਥ ਹੈ ਕਰੈਕ ਹੋ ਗਿਆ। ਉਦੋਂ ਬਾਅਦ ਇਹ ਬੁੜਾ, ਇਹਦੀ ਕੁੜੀ ਔਰ ਇਹਦਾ ਜਵਾਈ ਬਿੱਲੋ ਦਾ, ਇਹ ਅੰਦਰ ਵੜਨ ਨੂੰ ਕੋਸ਼ਿਸ਼ ਕੀਤੀ, ਅੰਦਰ ਵੜ ਗਏ ਦੁਕਾਨ ਦੇ ਮੇਰੇ ਦਫ਼ਤਰ ਦੇ ਅੰਦਰ। ਪੂਰਨ ਤੇ ਅਜੇ ਸੀਗਾ ਤੇ ਮੈਂ ਸੀ, ਇਹਨਾਂ ਨੂੰ ਧੱਕੇ ਮਾਰ ਕੇ ਮਸਾਂ ਮਤਲਬ ਬਾਹਰ ਕੱਢਿਆ। ਤੇ ਬਿੱਲੋ ਜਿਹੜੀ ਇਹ ਉਹ ਕਹੀ ਜਾਵੇ ਫੜ ਲਓ ਇਹਨੂੰ, ਇਹ ਆਪਾਂ ਨੂੰ ਨਸ਼ਾ ਵੇਚਣ ਤੋਂ ਕਿਵੇਂ ਰੋਕ ਸਕਦਾ। ਇੰਨੀ ਗੱਲ ਹੋਈ ਜੀ। ਤੇ ਉਦੋਂ ਬਾਅਦ ਇਹਨਾਂ ਨੇ ਮੇਰੇ ਤੇ ਪੂਰਾ ਪਰਿਵਾਰ ਨੇ ਹਮਲਾ ਕਰਤਾ ਚਾਰਾਂ ਨੇ। ਉਦੋਂ ਬਾਅਦ ਪੂਰਨ ਤੇ ਜਿਹੜਾ ਅਜੇ ਸੀਗਾ ਇਹ ਮੈਨੂੰ ਹਸਪਤਾਲ ਲੈ ਗਏ, ਕਿਉਂਕਿ ਮੇਰੀ ਬਾਂਹ ਸੁੱਜ ਗਈ ਨਾਲ ਦੀ ਨਾਲ। ਹਸਪਤਾਲ ਮੈਨੂੰ ਦਾਖਲ ਕਰਾ ਦਿੱਤਾ। ਉੱਥੇ ਮੈਨੂੰ ਡਾਕਟਰ ਨੇ ਐਡਮਿਟ ਕਰ ਲਿਆ, ਐਮ ਐਲ ਆਰ ਕੱਟ ਕੇ ਉੱਥੇ ਥਾਣੇ ਭੇਜ ਦਿੱਤੀ। ਥਾਣੇ ਦੇ ਐਮ ਐਲ ਆਰ ਗਈ, ਅਸੀਂ ਥਾਣੇ ਦੂਜੇ ਦਿਨ ਫੋਨ ਕੀਤਾ, ਮੇਰੇ ਬਿਆਨ ਲੈ ਜਾਓ। ਪ੍ਰਧਾਨ ਬਿੱਟੂ ਜੀ ਨੇ ਫੋਨ ਕੀਤਾ, ਮੈਂ ਬਿਆਨ ਤਾਂ ਲੈ ਕੇ ਆਓ, ਮੇਰਾ ਅੰਕਲ ਉੱਥੇ ਦਾਖਲ ਹੈ ਤੇ ਪਰਚਾ ਦਰਜ ਕਰੋ। ਚਲੋ ਬਿਆਨ ਲੈ ਗਏ, ਮੈਂ ਬਿਆਨ ਉਹਨਾਂ ਨੂੰ ਦੇ ਤੇ। ਉਹਨਾਂ ਨੇ ਕੋਈ ਬੰਦਾ ਜਿਹੜਾ ਨਹੀਂ ਫੜਿਆ, ਨਾ ਪਰਚਾ ਦਰਜ ਕੀਤਾ। ਉਨੱਤੀ ਤਰੀਕ ਨੂੰ ਬੰਦਾ ਉਹਨਾਂ ਨੇ ਫੜਿਆ, ਉਦੋਂ ਹੀ ਛੱਡ ਦਿੱਤਾ ਪੈਸੇ ਲੈ ਕੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਛੱਡਤਾ, ਹੁਣ ਫੜਿਆ, ਸਾਰੇ ਚਾਰਾਂ ਬੰਦੇ ਫੜਨੇ, ਤੁਸੀਂ ਇੱਕੋ ਹੀ ਫੜਿਆ। ਕਹਿੰਦੇ ਉਹ ਬੰਦਾ ਅਸੀਂ ਰਾਤ ਨੂੰ ਰੱਖ ਨਹੀਂ ਸਕਦੇ ਤੇ ਮਰ ਸਕਦਾ ਸਾਡੇ ਕੋਲ, ਇਸ ਕਰਕੇ ਅਸੀਂ ਦੇਤਾ। ਚਲੋ ਮੈਂ ਕਿਹਾ ਪਰਚਾ ਤਾਂ ਦਰਜ ਕਰੋ। ਕਹਿੰਦੇ ਪਰਚਾ ਕਿੱਥੋਂ ਦਰਜ ਕਰੀਏ, ਤੁਹਾਡੀ ਸੱਟ ਹੀ ਹੈ ਨਹੀਂ ਗੀ।
ਮੈਂ ਕਿਹਾ ਮੇਰਾ ਹੱਥ ਫ੍ਰੈਕਚਰ ਹੈ, ਡਾਕਟਰ ਨੇ ਮੈਥੋਂ ਐਕਸਰਾ ਕਰਾਇਆ, ਸਾਰਾ ਕੁਛ ਹੈਗਾ, ਫ੍ਰੈਕਚਰ ਆਇਆ। ਫਿਰ ਬਾਹਰੋਂ ਸੀਟੀ ਸਕੈਨ ਵੀ ਮੈਥੋਂ ਕਰਾਇਆ ਉਹਨਾਂ ਨੇ, ਸੀਟੀ ਸਕੈਨ ਦੇ ਵਿੱਚ ਵੀ ਫ੍ਰੈਕਚਰ ਆਇਆ, ਐਕਸਰੇ ਦੋ ਦੋ ਕਰਾਏ ਅੰਦਰ, ਉਹਦੇ 'ਚ ਵੀ ਆਇਆ। ਪਰ ਹੁਣ ਤੱਕ ਪੁਲਿਸ ਨੇ ਕੋਈ ਪਰਚਾ ਦਰਜ ਨਹੀਂ ਕੀਤਾ ਜੀ। ਮੈਂ ਵੀ ਫੋਨ ਕੀਤਾ, ਸਾਡੇ ਪ੍ਰਧਾਨ ਜੀ ਬਿੱਟੂ ਜੀ ਜਿਹੜੇ ਸੁਭਦੀ ਸਿੰਘ ਜੀ, ਉਹਨੇ ਵੀ ਕਈ ਵਾਰੀ ਫੋਨ ਕੀਤਾ, ਪਰ ਪਰਚਾ ਦਰਜ ਨਹੀਂ ਕੀਤਾ ਉਹਨਾਂ ਨੇ।
ਪੁਲਿਸ ਦਾ ਰਵੱਈਆ ਕਿਸ ਤਰੀਕੇ ਦੇ ਨਾਲ?
ਬਹੁਤ ਮਾੜਾ ਰਵੱਈਆ ਹੈ ਜੀ, ਬਹੁਤ ਮਾੜਾ। ਜਿੰਨਾ ਕਹਿ ਇੱਕ ਜ਼ਿੰਮੇਵਾਰ ਬੰਦਾ ਜੀ, ਮੈਂ ਸ਼ਹਿਰ ਦਾ ਵਾਈਸ ਪ੍ਰਧਾਨ ਰਿਹਾ ਮੈਂ, ਔਰ ਮੇਰੇ ਨਾਲ ਇਹੋ ਜਿਹੇ ਨਸ਼ੇ ਵਾਲੇ ਜਿਹੜੇ ਅ, ਅਮ, ਸਲੂਕ ਕਰਦੇ ਆ, ਔਰ ਪੁਲਿਸ ਨੇ ਕੋਈ ਕਾ- ਜਦੋਂ ਮੈਂ ਦੱਸਿਆ ਉਹਨਾਂ ਨੇ ਵੀ ਨਸ਼ੇ ਵਾਲੇ ਇਹ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਨਸ਼ੇ ਦੀ, ਨਾ ਉਹਨਾਂ ਨੇ ਬੰਦੇ ਫੜੇ ਹੈਗੇ।
ਉੱਥੇ ਕੀ ਹਾਲ ਹੈ ਨਸ਼ੇ ਦਾ ਉਸ ਵੇਲੇ ਜੀ?
ਨਸ਼ਾ ਬਿਲਕੁਲ ਸ਼ਰੇਆਮ ਵੇਚਦੇ ਆ, ਮੰਜੀਆਂ ਬਾਹਰ ਡਾਹ ਕੇ ਵੇਚਦੇ ਆ, ਕੋਈ ਕੁਛ ਨੂੰ ਨਹੀਂ ਰੋਕਦਾ ਉਹਨਾਂ ਨੂੰ, ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਹੈਗੀ। ਜੇ ਕੋਈ ਇਹ ਤੋਂ ਪਹਿਲਾਂ ਮੈਂ ਅਹ, ਮੇਰੇ ਤੋਂ ਪਹਿਲਾਂ ਵੀ ਕਿਸੇ ਨੇ ਰੋਕਿਆ ਸੀਗਾ, ਪਰ ਉਹ ਉਹਦੇ ਵੀ ਗਲ ਪੈ ਗਏ ਉਹ। ਪਰ ਉਹ ਮਹੱਲੇ ਵਾਲੇ ਸਾਰੇ ਡਰਦੇ ਆ ਉਹਨਾਂ ਤੋਂ ਵੀ ਇਹ ਬੰਦੇ ਭੈੜੇ ਆ, ਇਹਨਾਂ ਨੂੰ ਰੋਕਦੇ ਨਹੀਂ, ਚੁੱਪ ਕਰਕੇ ਵਿਚਾਰੇ ਸਹੀ ਜਾਂਦੇ ਆ। ਕਿਉਂ
ਨਹੀਂ ਤੇ ਹੁਣ ਜੇ- ਜੇ ਪੁਲਿਸ ਕਾਰਵਾਈ ਨਹੀਂ ਕਰਦੀ, ਤੁਸੀਂ ਕੀ ਕਰੋਗੇ?
ਪੁਲਿਸ ਨਹੀਂ ਕਾਰਵਾਈ ਦੀ ਗੱਲ, ਫਿਰ ਧਰਨਾ ਧੁਰਨਾ ਲਾਵਾਂਗੇ ਜੀ। ਫਿਰ ਸਾਰੇ ਜਿੰਨੇ ਵੀ ਸਾਥੀ ਸਾਡੇ ਸਾਰੇ ਰਲ ਕੇ ਅਸੀਂ ਐਮ ਸੀ ਵੀ ਸਾਰੇ ਮੇਰੇ ਵਾਰਡ ਦੇ ਬੰਦੇ, ਹੋਰ ਯਾਰ ਦੋਸਤ ਮੇਰੇ ਬਥੇਰੇ ਆ ਮੰਡੀ 'ਚ, ਫਿਰ ਇਹ ਧਰਨਾ ਲਾਵਾਂਗੇ। ਨਹੀਂ ਕਾਰਵਾਈ ਕਰੂਗੀ ਤਾਂ, ਨਾ ਪਰਚਾ ਦਰਜ ਕਰੂ ਤਾਂ ਫਿਰ ਤਾਂ ਇਹੀ ਹੱਲ ਹੈ, ਹੋਰ ਤਾਂ ਕੋਈ ਹੱਲ ਨਹੀਂ ਹੈਗਾ। ਪ੍ਰਧਾਨ ਜੀ ਨੇ ਵੀ ਫੋਨ ਕੀਤਾ, ਮੈਂ ਵੀ ਫੋਨ ਕੀਤਾ, ਅਹ ਉਹਨੇ ਐਮ ਸੀ ਨੇ ਵੀ, ਪੂਰਨ ਨੇ ਵੀ ਤਿੰਨ ਚਾਰ ਵਾਰੀ ਫੋਨ ਕਰਤੇ, ਕੋਈ ਪਰਚੇ ਨਹੀਂ ਦਰਜ ਕਰਦੇ ਉਹ।
ਸਰਕਾਰ ਤਾਂ ਕਹਿੰਦੀ ਵੀ ਨਸ਼ੇ ਦੇ ਖਿਲਾਫ ਬੜਾ ਸਖਤ ਐਕਸ਼ਨ ਲੈਂਦੇ ਆ, ਲੋਕ ਜਿਹੜੀ ਸਾਨੂੰ ਸੂਚਨਾ ਦੇਣ, ਅਸੀਂ ਕਾਰਵਾਈ ਕਰਾਂਗੇ।
ਆਹ ਤੁਹਾਡੇ ਸਾਹਮਣੇ ਜੀ, ਤੁਸੀਂ ਖੁਦ ਦੇਖ ਲਓ ਕਿੰਨਾ ਕੁ ਸਰਕਾਰ ਦਾ ਕੰਟਰੋਲ ਹੈ। ਸਰਕਾਰ ਦੇ ਜਿਹੜੇ ਮੁਲਾਜ਼ਮ ਹੈ, ਪੁਲਿਸ ਪੁਲਿਸ ਹੀ ਖੁਦ ਵਿਕਾਈ ਜਾਂਦੀ ਹੈ ਚਿੱਟਾ। ਤੁਸੀਂ ਉੱਥੇ ਲੰਘ ਕੇ ਦੇਖੋ ਕਿੰਨੇ ਮੁੰਡੇ ਮੁੰਡੇ ਕੁੜੀਆਂ ਵੀ ਪੀ ਕੇ ਲੰਘਦੀਆਂ, ਬੇਹੋਸ਼ ਹੋ ਕੇ, ਅੱਖਾਂ ਬੰਦ ਹੁੰਦੀਆਂ, ਸੜਕ ਤੇ ਤੁਰੀ ਜਾਂਦੇ, ਇਹਨਾਂ ਨਸ਼ਾ ਪੀ ਕਰ ਜਾਂਦਾ ਜੀ ਉੱਥੇ। ਦੱਸੋ ਕਿਹੜੀ ਸਰਕਾਰ ਹੈ, ਕਿਹੜੀ ਸਰਕਾਰ ਰੋਕਦੀ ਹੈ? ਕੋਈ ਸਰਕਾਰ ਨਹੀਂ ਰੋਕਦੀ। ਪੁਲਿਸ ਦਾ ਜਿਹੜਾ ਹੈ ਨਸ਼ੇ ਵੇਚਣ ਦੇ ਵਿੱਚ, ਵਿਚਕਾਉਣ ਦੇ ਵਿੱਚ ਪੂਰਾ ਹੱਥ ਹੈ।
ਜਿਹੜਾ
ਉਹ ਤਾਂ ਮੇਰੇ ਕੋਲ ਬਿਆਨ ਲੈ ਗਿਆ ਜੀ, ਕਹਿੰਦਾ ਕਰਦੇ ਹਾਂ ਕਾਰਵਾਈ, ਬਸ ਕਾਰਵਾਈ ਨਹੀਂ ਕੀਤੀ। ਜਿਹਨੇ ਲਿਖਿਆ ਉਹ ਮੈਨੂੰ ਕਹਿੰਦਾ ਵੀ ਤੂੰ ਤੇਰੇ ਕੋਲ ਕੀ ਪਾਵਰ ਹੈ ਵੀ ਤੂੰ ਨਸ਼ੇ ਰੋਕਣ ਵਾਲਾ ਰੋਕੇ।
ਹੂੰ
ਮੈਂ ਕਿਹਾ ਮੈਂ ਰੋਕਿਆ ਨਹੀਂ, ਵੇਚੀ ਜਾਂਦੇ ਆ।
ਹੂੰ
ਮੈਂ ਤਾਂ ਇਹ ਸੋਚ ਕੇ ਉਹਨਾਂ ਨੇ ਮੇਰੇ ਬਾਹਰ ਅੱਗੇ ਨਹੀਂ ਵੇਚਣਾ ਆ ਕੇ, ਮੇਰੀ ਦੁਕਾਨ ਹੈ, ਮੇਰਾ ਦਫ਼ਤਰ ਹੈ, ਮੈਂ ਉੱਥੇ ਬਦਨਾਮ ਹੋਊਗਾ ਵੀ ਹੋ ਸਕਦਾ ਪ੍ਰਧਾਨ ਹੀ ਅਹ, ਨਸ਼ਾ ਵਿਕਾਈ ਜਾਂਦਾ।
ਹੂੰ
ਕਹਿੰਦਾ ਨਹੀਂ, ਨਸ਼ਾ ਤਾਂ ਫਿਰ ਸਾਰੇ ਵੇਚੀ ਜਾਂਦੇ ਆ, ਨਸ਼ਾ ਬਹੁਤ ਜਾਂਦੇ ਵੇਚੀ ਜਾਂਦੇ। ਤੇ ਥਾਣੇਦਾਰ ਕਹਿੰਦਾ ਵੀ ਤੇਰੇ ਕੋਲ ਕੀ ਪਾਵਰ ਹੈ?
ਥਾਣੇਦਾਰ।
ਉੱਥੇ ਐਮ ਸੀ ਬੈਠਾ, ਜੀਤ ਐਮ ਸੀ ਬੈਠਾ ਸੀਗਾ, ਸਾਰੇ ਬੈਠੇ ਸੀਗੇ, ਸਾਰਿਆਂ ਸਾਹਮਣੇ ਉਹਨੇ ਕਿਹਾ, ਕਹਿੰਦਾ ਤੇਰੇ ਕੋਲ ਕੀ ਪਾਵਰ ਆ? ਮੈਂ ਕਿਹਾ ਮੈਂ ਯਾਰ ਐਮ ਸੀ ਆ, ਮੌਜੂਦਾ ਐਮ ਸੀ ਆ, ਚਾਰ ਵਾਰੀ ਜਿੱਤਿਆ ਉਸੇ ਵਾਰਡ ਚੋਂ, ਮੇਰਾ ਫਰਜ਼ ਹੈ ਜੇ ਕੋਈ ਵਾਰਡ ਦੇ ਵਿੱਚ ਗਲਤ ਕੰਮ ਹੁੰਦਾ ਤਾਂ ਮੈਂ ਰੋਕਣਾ। ਪਰ ਮੈਂ ਫਿਰ ਵੀ ਮੈਂ ਤਾਂ ਇਹ ਕਿ ਮੈਂ ਕਈ ਗਲਤ ਕੰਮ ਕਰੀ ਜੇ ਮੈਨੂੰ ਕੋਈ ਇਤਰਾਜ਼ ਨਹੀਂ, ਜਦੋਂ ਪੁਲਿਸ ਨਹੀਂ ਫੜਦੀ ਮੈਂ ਕੀ ਕਰ ਸਕਦਾ? ਤੁਸੀਂ ਮੇਰੇ ਬਾਹਰ ਅੱਗੇ ਕੋਲੇ ਆ ਕੇ ਨਹੀਂ ਨਸ਼ਾ ਵੇਚਣਾ। ਐਸੇ ਗੱਲ ਤੇ ਮੇਰੇ ਤੇ ਪਥਰਾਵ ਕੀਤਾ ਜੀ ਉਹਨਾਂ ਨੇ।
ਆਹ ਗੱਲ ਹੈ ਜੀ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਮੱਖਣ ਨਾਥ ਹੈ ਜੀ।
ਕੀ ਹੋਇਆ ਇਹ ਘਟਨਾ ਸਾਰੀ?
ਮੈਂ ਜੀ ਇੱਕ ਬੱਚਾ ਸੀ, ਉਸੇ ਬੱਚੇ ਨੂੰ ਚਾਹ ਪਿਆ ਕੇ ਸਾਡੇ ਘਰੋਂ ਦੂਏ ਘਰੇ ਛੱਡਣ ਗਿਆ ਸੀ ਜੀ। ਮੈਂ ਰਸਤੇ ਦੇ ਵਿੱਚ ਖੜਾ ਸੀਗਾ ਚੌਂਕ ਦੇ ਵਿੱਚ ਜੀ।
ਹੂੰ
ਉੱਥੋਂ ਜੀ ਇਤਨੇ ਜੀ ਆ ਗਏ ਪ੍ਰਧਾਨ ਜੀ ਆ ਗਏ। ਪ੍ਰਧਾਨ ਜੀ ਨੇ ਮੇਰੀ ਮਾਂ ਨੀ ਛੱਡੀ, ਮੇਰੀ ਭੈਣ ਨਹੀਂ ਛੱਡੀ ਜੀ।
ਹੂੰ
ਉਹ ਤੋਂ ਬਾਅਦ ਬਿੱਲੋ ਆ ਗਈ ਜੀ। ਬਿੱਲੋ ਨੂੰ ਕਹਿੰਦਾ, ਬਿੱਲੋ ਕਹਿੰਦੀ ਕੀ ਹੋ ਗਿਆ ਪ੍ਰਧਾਨ? ਤੇ ਬਿੱਲੋ ਨੂੰ ਗਾਲ ਕੱਢੀ। ਬਿੱਲੋ ਨੂੰ ਕਹਿੰਦਾ ਮੇਰਾ ਕੀ ਸਾਲਾ ਲੱਗਦਾ ਇਹ।
ਹੂੰ
ਬਸ ਗੱਲ ਆਹ ਹੋਈ ਆ ਜਨਾਬ, ਹੋਰ ਹੋਰ ਕੋਈ ਗੱਲ ਨਹੀਂ ਹੋਏਗੀ।
ਫਿਰ ਤੂੰ ਤੇ ਬਿੱਲੋ ਲੜਨ ਲੱਗ ਪਿਆ?
ਹਾਂ ਜੀ, ਫਿਰ ਬਿੱਲੋ ਬੋਲਣ ਲੱਗ ਗਈ ਜੀ ਮਾੜਾ ਮੋਟਾ।
ਅੱਛਾ।
ਫਿਰ ਬਿੱਲੋ ਬੋਲਣ ਲੱਗ ਗਈ, ਫਿਰ ਉਹ ਉਹ ਤੋਂ ਬਾਅਦ ਸਾਡਾ ਹੋ ਗਿਆ ਟਿਕਟ ਗਿਆ ਜੀ।
ਅੱਛਾ, ਫਿਰ ਸ਼ਾਮ ਨੂੰ ਕੀ ਹੋਇਆ?
ਸ਼ਾਮ ਨੂੰ ਜੀ ਮੈਨੂੰ ਗੁੱਸਾ ਆ ਗਿਆ, ਮੈਂ ਤੋਂ ਗਲਾ ਤੇ ਕੱਪੜਾ ਨਿਕਲ ਗਈ ਜੀ।
ਤੂੰ ਚੜ੍ਹ ਕੇ ਫਿਰ ਸੁੱਚੇ ਸੂਰਮਿਆਂ ਨੂੰ ਕੀ ਕੀਤਾ?
ਹਾਂ ਜੀ, ਕੁਛ ਨਹੀਂ, ਬਸ ਬਸ ਜੀ, ਮੈਂ ਤਾਂ ਬੱਟਾ ਵੱਜਿਆ ਜੀ ਇੱਕ।
ਦੱਸ ਦੱਸ, ਸੱਚ ਸੱਚ, ਕੁਛ ਨਹੀਂ ਹੁੰਦਾ। ਅੱਛਾ, ਤੂੰ ਤੇ ਬਿੱਲੋ ਦੋਨੇ ਸੀ ਬਸ?
ਨਾ, ਹਾਂ ਜੀ, ਹਾਂ ਜੀ।
ਤੇ ਹੋਰ ਕੌਣ ਕੌਣ ਸੀ ਨਾਲ?
ਨਾ ਜੀ, ਉਹ ਉਹਨਾਂ ਦਾ ਹੋਰ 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 ਕੋਈ ਕਸੂਰ ਨਹੀਂ, ਕੋਈ ਨਹੀਂ ਹੈਗਾ ਜੀ। ਮੈਂ ਅਸੀਂ ਤੀ ਜੀ।
ਅੱਛਾ, ਤੇਰਾ ਤੇ ਬਿੱਲੋ ਦੋਵਾਂ ਦੇ ਸੀ।
ਹਾਂ ਜੀ।
ਨਹੀਂ ਤੇ ਉਹਦੀ ਕੁੜੀ ਦੇ ਜਵਾਈ ਆਏ ਤੁਸੀਂ ਉੱਥੇ?
ਆ ਆਏ ਤੇ ਮੈਨੂੰ ਉਹ ਮੈਨੂੰ ਫੜ ਕੇ ਲੈ ਗਏ ਜੀ ਘਰੇ, ਉਹ ਹਾਂ ਬਾਬਾ ਟੇਕ ਕੇ ਬਹਿ ਜਾ ਤੂੰ।
ਅੱਛਾ, ਹੁਣ ਹੁਣ ਤੂੰ ਕੀ ਚਾਹਣਾ?
ਹਾਂਜੀ। ਮੈਂ ਤਾਂ ਜੀ ਐਂ ਰਾਜੀ ਬੰਦਾ ਹੋ ਜਾਏ ਜੀ। ਮੈਂ ਤਾਂ ਕਹਿਣਾ ਜੀ ਮੈਂ ਇੱਥੋਂ ਇੱਥੋਂ ਵਗ ਜਾਊਂਗਾ, ਹੋਰ ਕੀ।
ਅਹ ਰਾਜਪਾਲ ਜਿਹੜਾ ਨਗਰ ਕੌਂਸਲ ਦਾ ਮੀਤ ਪ੍ਰਧਾਨ ਹੈ ਜੀ, ਉਹਦੀ ਕੋਈ ਲੜਾਈ ਝਗੜੇ ਦਾ ਮਾਮਲਾ ਹੈ ਜੀ, ਕੀ ਕਾਰਵਾਈ ਕੀਤੀ ਜਾਵੇ?
ਉਹਨਾਂ ਦਾ ਜੀ ਰਾਜਪਾਲ ਜੀ ਦਾ ਸਾਡੇ ਪ੍ਰਭਜੋਤ ਸਿੰਘ ਥਾਣੇਦਾਰ ਨੇ ਬਿਆਨ ਲਿਖਿਆ ਹੋਇਆ, ਰਪਟ ਪਾਈ ਹੋਈ ਹੈ ਤੇ ਬਾਕੀ ਇਨਕੁਆਇਰੀ ਵੀ ਚੱਲ ਰਹੀ ਹੈ। ਬਾਕੀ ਅਜੇ ਮੈਡੀਕਲ ਰਿਪੋਰਟ ਆਉਣੀਆਂ ਬਾਕੀ ਨੇ। ਮੈਡੀਕਲ ਰਿਪੋਰਟ ਆਉਣ ਤੋਂ ਬਾਅਦ, ਡਾਕਟਰ ਸਾਹਿਬ ਦੀ ਰਾਏ ਆਉਣ ਤੋਂ ਬਾਅਦ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਹਾਂਜੀ ਡਾਕਟਰ ਸਾਹਿਬ, ਇੱਕ ਨਗਰ ਕੌਂਸਲ ਦੇ ਜਿਹੜੇ ਅ, ਸਾਬਕਾ ਮੀਤ ਪ੍ਰਧਾਨ ਆ, ਉਹਨਾਂ ਤੇ ਕੋਈ ਹਮਲਾ ਹੋਇਆ ਸੀਗਾ, ਉਹਦੀ ਕੋਈ ਐਕਸਰੇ ਰਿਪੋਰਟ ਆਈ ਹੈ? ਪੁਲਿਸ ਕਹਿੰਦੀ ਵੀ ਸਾਡੇ ਕੋਲ ਅਜੇ ਨਹੀਂ ਕੋਈ ਪਹੁੰਚੀ ਕੋਈ।
ਰਾਜਪਾਲ ਦੀ x ray report doctor Stephen ਵੱਲੋਂ ਬਣਾਈ ਗਈ ਹੈ ਤੇ ਉਹ ਪਹਿਲਾਂ ਹੀ ਭੇਜੀ ਜਾ ਚੁੱਕੀ ਹੈ।
ਜੀ। ਠੀਕ ਹੈ।
ਇਹ ਬਿਲਕੁਲ ਗਲਤ ਹੈ ਕਿ ਉਹਦੀ ਐਕਸਰੇ ਰਿਪੋਰਟ ਨਹੀਂ ਭੇਜੀ।
ਠੀਕ ਹੈ।
ਕੋਈ ਹੈ ਕਿ ਮੇਜਰ ਉਹਦੇ 'ਚ ਸੱਟ ਵਗੈਰਾ ਤਾਂ ਕੁਛ?
ਉਸ ਰਿਪੋਰਟ ਵਿੱਚ ਫ੍ਰੈਕਚਰ ਆਇਆ ਹੈ।
ਠੀਕ ਹੈ।